ਅਸਲ ਤਾਂ ਸ਼ੈਲੀ ਜਿੱਥੇ ਯਾਰ ਪਿਆਰ ਉੱਥੇ ਹੀ ਬਹਾਰ ਹੈ।
ਸਹੀ ਗੱਲ ਆ ਉਸਤਾਦ ਜੀ।
ਉਹ ਕਹਿੰਦੇ ਨਾ ਜੰਗਲ 'ਚ ਮੰਗਲ, ਜੰਗਲ 'ਚ ਮੰਗਲ ਇਹੀ ਹੁੰਦਾ, ਜੇ ਹੁਣ ਕੱਲਾ ਬੈਠਾ ਹੋਊ ਉੱਥੇ ਮੰਗਲ ਨਹੀਂ ਲੱਗਦਾ, ਜੰਗਲ ਦੇ ਮੰਗਲ 'ਚ ਫੇਰ ਹੀ ਲੱਗਦਾ ਫਿਰ ਜੀ, ਜਦੋਂ ਚਾਰ ਭਰਾ ਇਕੱਠੇ ਹੋ ਸਨ, ਜਿੱਥੇ ਮਿਲ ਜਾਣ ਚਾਰ ਯਾਰ ਉੱਥੇ ਰਾਤ ਹੋ ਗੁਲਜ਼ਾਰ।
ਹਾਂ, ਸਹੀ ਗੱਲ ਹੈ ਜੀ। ਹਾਂ
ਹੈਂ, ਇੱਧਰ ਸਰਲੀਨ ਦੇ ਨਜ਼ਦੀਕੀ।
ਹਾਂ, ਨਾਲੇ ਲਓ ਜੀ ਦੋਸਤੋ, ਵਿਆਹ ਤੋਂ ਆਉਂਦੇ ਆਉਂਦੇ ਰਸਤੇ 'ਚ ਕੜੀ ਨਾਲ ਕੜੀ ਹੋਰ ਜੁੜ ਗਈ। ਤੁਹਾਨੂੰ ਹੋਰ ਸਪੈਸ਼ਲ ਬੰਦਿਆਂ ਨਾਲ ਮਿਲਾਉਣੇ ਆ ਤੇ ਬਸ ਥੋੜੀ ਜਿਹੀ ਵੇਟ ਕਰੋ ਸਾਡੇ ਖਾਸ ਮਿੱਤਰਾਂ ਨਾਲ ਤੇ ਸਾਡੇ ਉਸਤਾਦ ਜੀ ਨਾਲ, ਤੇ ਥੋੜੀ ਜਿਹੀ ਵੇਟ ਕਰੋ ਹੋਰ। ਆ ਇਸ ਤੋਂ ਬਾਅਦ ਉਹ ਤਾਂ ਲਾਇਆ ਹੁੰਦਾ, ਲਾਇਆ ਲੋਕ। ਹਾਂ, ਉਹ ਤਾਂ ਲਾ ਲਾ।
ਹੁਣ ਕੋਈ ਨਾ, ਚਲੋ।
ਹੈਂ ਉਸਤਾਦ ਜੀ, ਭਾਬੀ ਸਤਿ ਸ਼੍ਰੀ ਅਕਾਲ ਜੀ। ਬੱਲੇ ਬੱਲੇ ਬੱਲੇ। ਲਓ ਜੀ, ਕਰਮ ਵਾਲਾ ਘਰ ਆ, ਪੈਰੀਂ ਹੱਥ ਲਾ ਪਹਿਲਾਂ। ਭਾਬੀ ਸਤਿ ਸ਼੍ਰੀ ਅਕਾਲ ਜੀ। ਇਹਨੇ ਸਾਡੇ ਭੂਟੋ ਭਾਬੀ ਜੀ, ਸਾਰੇ ਦਰਸ਼ਕਾਂ ਨੂੰ ਮਿਲੋ। ਬੱਲੇ ਬੱਲੇ ਪ੍ਰਧਾਨ ਸਾਹਿਬ, ਬਹੁਤ ਹੀ ਮੋਟੇ ਬਸ਼ਰਮ ਸਾਲਾ ਕੁੱਤਾ।
ਤੂੰ ਲੋਕੇਸ਼ਨ ਬੜੀ ਲੱਭੀ ਓਏ।
ਇਹ ਮੇਰਾ ਯਾਰ ਆਈ ਆ। ਕੀ ਹਾਲ ਆ ਬਾਈ?
ਕਮਾਲ ਕਰਤੀ ਇਹ ਵੀ ਕਹਿੰਦਾ ਉੱਥੇ ਆ ਰਿਹਾ ਸ਼ੈਲੀ ਹੋਣੀ।
ਉਸਤਾਦ ਜੀ ਪੈਰੀ ਪੈਂਦੇ ਜੀ।
ਮੈਂ ਕਿਹਾ ਕੀ ਹਾਲ ਆ, ਕਿੱਦਾਂ ਬਾਬਾ ਠੀਕ ਹੋ?
ਲਓ ਜੀ, ਸਾਰੇ ਤੁਸੀਂ ਜਾਣਦੇ ਹੋ ਇਹਨਾਂ ਨੂੰ, ਸਾਡੇ ਉਸਤਾਦ ਜੀ ਮੇਰੇ ਬਹੁਤ ਪਿਆਰੇ।
ਆ ਜਾਓ ਆ ਜਾਓ, ਬੈਠੋ ਬੈਠੋ ਬੈਠੋ। ਨਹੀਂ ਨਹੀਂ ਭਰਾ, Welcome ਸ਼ੈਲੀ ਸਿੰਘ।
ਹਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਕੀ ਹਾਲ ਆ ਵੀਰੇ?
ਠੀਕ ਠਾਕ।
ਬਹੁਤ ਵਧੀਆ ਜੀ। ਤੇ ਇਹ ਉਸਤਾਦ ਜੀ ਦਾ ਘਰ ਆ ਬਾਈ, ਤੇ ਬਾਕੀ ਗੱਲਾਂ ਬਾਤਾਂ ਕਰਾਂਗੇ ਆਪਾਂ ਸਾਰੇ ਬਾਅਦ ਚ। ਸਤਿ ਸ਼੍ਰੀ ਅਕਾਲ।
ਨੇ ਹੱਟ ਹੋਣਾ ਫੜਚਕ ਦੇ ਕੇ ਲਾਉਂਦਾ ਹੁੰਦਾ ਉਹ।
<laughs> ਉਸਤਾਦ ਜੀ ਹੁਣੀ ਬਾਬੇ ਐਂ ਰੌਣਕਾਂ ਲਾਉਂਦੇ ਨੇ ਜਦੋਂ ਚਾਰ ਭਾਈ ਇਕੱਠੇ ਹੁੰਦੇ ਨੇ ਨਾ।
ਘੈਂਟ ਗੱਲਬਾਤ ਹੈ, ਲੱਗੀਆਂ ਰੋ ਯਾਰਾਂ ਨਾਲ ਬਹਾਰਾਂ ਬਾਬਾ। ਅਸਲ ਤਾਂ ਸ਼ੈਲੀ ਜਿੱਥੇ ਯਾਰ ਪਿਆਰ ਉੱਥੇ ਹੀ ਬਹਾਰ ਹੈ।
ਸਹੀ ਗੱਲ ਆ ਉਸਤਾਦ ਜੀ।
ਉਹ ਕਹਿੰਦੇ ਨਾ ਜੰਗਲ 'ਚ ਮੰਗਲ, ਜੰਗਲ 'ਚ ਮੰਗਲ ਇਹੀ ਹੁੰਦਾ, ਜੇ ਹੁਣ ਕੱਲਾ ਬੈਠਾ ਹੋਊ ਉੱਥੇ ਮੰਗਲ ਨਹੀਂ ਲੱਗਦਾ, ਜੰਗਲ ਦੇ ਮੰਗਲ 'ਚ ਫੇਰ ਹੀ ਲੱਗਦਾ ਫਿਰ ਜੀ, ਜਦੋਂ ਚਾਰ ਭਰਾ ਇਕੱਠੇ ਹੋ ਸਨ, ਜਿੱਥੇ ਮਿਲ ਜਾਣ ਚਾਰ ਯਾਰ ਉੱਥੇ ਰਾਤ ਹੋ ਗੁਲਜ਼ਾਰ।
ਹਾਂ, ਸਹੀ ਗੱਲ ਹੈ ਜੀ। ਹਾਂ
ਹੈਂ, ਇੱਧਰ ਸਰਲੀਨ ਦੇ ਨਜ਼ਦੀਕੀ।
ਹਾਂ, ਨਾਲੇ <laughs> ਬਹੁਤ ਹੀ ਖਾਸ ਬੰਦੇ, ਟੀ ਟੀਮ ਦੇ ਟੀਮ ਦੇ ਮੈਂਬਰ ਸਾਹਿਬ।
ਖਾਸ ਬੰਦੇ। ਹਾਂ,
ਤੇ ਉਸਤਾਦ ਜੀ, ਕੋਈ ਵਧੀਆ ਜੀ ਫਨੀ ਗੱਲ ਸੁਣਾ ਦਿਓ ਇੱਕ, ਉਹ ਜੋਗੀ ਵਾਲੀ ਸੁਣਾ ਦਿਓ ਜੀ।
ਫਨੀ ਗੱਲ ਏ ਜੋਗੀ ਵਾਲੀ।
ਹਾਂ
ਆਏ ਗੁਰੂ ਭਲਾ ਕਰੇ ਮਹਾਰਾਜ ਤੰਦਰੁਸਤੀ ਰੱਖੇ, ਨਾਥਾਂ ਨੇ ਤੁਹਾਨੂੰ ਗਿੱਦੜ ਸਿੰਘੀ ਦੇਣੀ।
ਹਾਂ
ਇਹ ਗਿੱਦੜ ਸਿੰਘੀ ਜੇ ਤੁਸੀਂ ਕਦੇ ਕੰਮ ਨੂੰ ਜਾਣਾ, ਕਿਹੇ ਜਿਹਾ ਵੀ ਕੰਮ ਹੈ, ਕਿਸੇ ਤੋਂ ਪੈਸੇ ਮੰਗਣੇ ਆ, ਉਧਾਰ ਦਿੱਤਾ ਹੈ ਤੁਹਾਨੂੰ ਵਾਪਸ ਨਹੀਂ ਕਰਦਾ, ਗਿੱਦੜ ਸਿੰਘੀ ਨੂੰ ਲੈ ਕੇ ਜੇਬ ਦੇ ਵਿੱਚ, ਗੀਜੇ ਦੇ ਵਿੱਚ, ਪੈਂਟ ਦੀ ਜੇਬ ਦੇ ਵਿੱਚ ਪਾ ਕੇ ਅਗਲੇ ਦੇ ਬਾਹਰ 'ਚ ਜਾ ਕੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਇੱਕ ਗੱਲ ਕਹਿਣੀ ਹੈ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੜਿੰਗੀ, ਬਹਿਣ ਕਿਆ ਲਕੜਿਆ ਦੇ ਦੇ ਪੈਸੇ, ਮੇਰੇ ਕੋਲੇ ਆ ਗਿੱਦੜ ਸਿੰਘੀ।
ਹਾਂ ਹਾਂ,
ਤੇ ਅਗਲੇ ਨੇ ਕੱਢ ਕੇ ਤੁਹਾਨੂੰ ਡਬਲ ਪੈਸੇ ਫੜਾ ਦੇਣੇ, ਰੁਪਈਆ ਪੰਜ ਸੌ ਮੈਨੂੰ ਦੇਣਾ ਤੇ ਮੈਂ ਗਿੱਦੜ ਸਿੰਘੀ ਤੈਨੂੰ ਦੇ ਦੇਣੀ।
ਸਿੰਘੀ ਫੜਾ ਦੇਣੇ, ਦੇ ਦੇਣੀ। ਸੋ ਲਵ you ਉਸਤਾਦ ਜੀ, ਬਹੁਤ ਬਹੁਤ ਧੰਨਵਾਦ ਜੀ।
Love you, love you, love you, love you.
so ਬਸ ਜੁੜੇ ਰਿਹਾ ਕਰੋ ਦੋਸਤੋ।
ਘੈਂਟ ਘੈਂਟ ਗੱਲਬਾਤ ਆ ਬਾਬਾ, ਬਹੁਤ ਸੋਹਣਾ।
Thank you ਉਸਤਾਦ ਜੀ, thank you.
ਚੱਕੀ ਆ ਗਾਣੇ ਕਰ ਵੱਧ ਤੋਂ ਵੱਧ ਬਾਈਆਂ ਨੂੰ ਬੁਲਾ ਨਾ ਲੈ ਹਾਜ਼ਰ ਆ।
ਹਾਂਜੀ ਗਾਣੇ ਤੁਸੀਂ ਕਰਾਉਣੇ ਨੇ ਜੀ? ਨਹੀਂ। ਹਾਂ, ਬਸ ਤੁਸੀਂ, ਤੁਹਾਡਾ ਆਸ਼ੀਰਵਾਦ ਚਾਹੀਦਾ ਉਸਤਾਦ ਜੀ।
ਨਾ ਨਾ, ਜਿਉਂਦੇ ਵਸਦੇ ਰਹੋ ਛੋਟੇ ਵੀਰੋ, ਕਾਮਯਾਬੀਆਂ।
ਹਾਂ, ਠੀਕ ਹੈ ਉਸਤਾਦ। ਹੁਣ ਤੁਸੀਂ ਘਰੇ ਆਉਣਾ ਜੀ।
ਪੱਕਾ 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 ਪੱਕਾ।
ਠੀਕ ਹੈ ਉਸਤਾਦ ਜੀ, ਹਾਂ ਚਲੋ ਜੀ, ਠੀਕ ਹੈ, Thank you sir.
ਚੱਲੀਏ ਹੁਣ ਆਪਾਂ, ਲੇਟ ਹੋ ਰਹੇ। ਚੱਲੀਏ ਵੀਰੇ।
ਸਾਰਿਆਂ ਨੇ ਬਣੇ ਰਹੋ ਬਲੌਗ ਦੇ ਵਿੱਚ।
ਹਾਂਜੀ ਬਾਬਿਓ, ਇੱਧਰ ਕਹਿੰਦੇ ਪੁਰਾਣੇ ਯਾਰ ਕਾਫਲ ਸ਼ੈਲੀ ਦੇ ਸਾਰੇ ਵੀਰ ਆਏ ਆ, ਜੀ ਆਇਆਂ ਨੂੰ welcome ਕਰਦੇ ਆ। ਸੋ ਨਾਥਾਂ ਨੇ ਗਿੱਦੜ ਸਿੰਗੀ ਦੇ ਦਿੱਤੀ ਇਹਨੂੰ। ਮੇਰੀ ਗੱਲ ਸੁਣੋ, ਸੰਧੂਰ ਦੇ ਵਿੱਚ ਪਾ ਕੇ ਰੱਖਿਓ, ਸੰਧੂਰ ਚੋਂ ਬਾਹਰ ਨਾ ਕੱਢਿਓ, ਫਿਰ ਇਹਨੇ ਗਾਹਾਂ ਬੱਚੇ ਵੀ ਦੇਣੇ ਆ।
ਹਾਂ, ਦੇਣੇ ਆ।
ਬਿਜ਼ਨਸ ਵੀ ਕਰ ਸਕਦੇ ਆ। ਗਿੱਦੜ ਸਿੰਗੀ ਨੇ ਹੋ ਸਕਦਾ ਜੌੜੇ ਬੱਚੇ ਦੇ ਤੇ ਗਾਹਾਂ ਚਾਰ ਅੱਠ ਦਸ ਬੜੀਆਂ ਵੇਚ ਸਕਦੇ ਆ।
ਹਾਂ, ਆ ਸਿੱਧੂ।
ਕਹਿਣਾ ਚਾਹੁੰਦੇ ਆ ਕੁਛ? ਚੁੱਪ ਕਰਕੇ ਖੜ ਗਏ।
ਗਿੱਦੜ ਸਿੰਘ ਹੀ ਦੋਸਤ ਆ ਜੀ।
ਗਿੱਦੜ ਸਿੰਗੀ ਅਸਰ ਕਰ ਰਹੀ।
ਉਹ ਪੰਜ ਸੌ ਵਾਲਾ ਦੱਸੋ ਜੀ, ਜਿਹੜਾ ਪੰਜ ਸੌ ਵਾਲਾ।
ਹਾਂ, ਪੰਜ ਸੌ ਇੱਕ ਰੁਪਈਆ ਲੱਗਣਾ।
ਹਾਂ, ਪੰਜ ਸੌ ਇੱਕ ਲੱਗ।
ਗਿੱਦੜ ਸਿੰਗੀ ਲੈ ਕੇ ਜੇ ਕਿਸੇ ਤੋਂ ਪੈਸੇ ਲੈਣੇ ਆ, ਬਾਹਰ ਚ ਜਾ ਕੇ ਅੱਖਾਂ 'ਚ ਅੱਖਾਂ ਪਾ ਕੇ ਕਹਿ ਦਿਓ ਇੰਗੀ ਬਿੰਗੀ ਤੜਿੰਗੀ ਮੇਰੇ ਕੋਲੇ ਗਿੱਦੜ ਸਿੰਗੀ ਦੇ ਦੇ, ਬਹਿਣ ਗਿਆ ਲਗੜਿਆ ਪੈਸੇ ਨਹੀਂ ਕਰ ਦੂੰ ਤੇਰੀ ਸੜਿੰਗੀ। ਓਕੇ ਜੀ, love you, love you, love you, love you.
ਲਵ you ਉਸਤਾਦ ਜੀ, ਲਵ you ਉਸਤਾਦ ਜੀ, ਲਵ you, ਧੰਨਵਾਦ।